ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਵੀਰੇ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਉਹ ਡਾਕਟਰ ਬਹੁਤ ਵਧੀਆ ਰਿਸਪੌਂਸ ਰਿਹਾ, ਮੰਨ ਕੇ ਚੱਲ। ਕੱਲ ਵੀ ਵੈੜਾਂ ਸੀਗੀਆਂ, ਦੋ ਸੂਈਆਂ ਸੀਗੀਆਂ।
ਠੀਕ ਆ।
ਉਹ ਵੀ ਉਹੀ ਵੀਡੀਓ ਤੇ ਵੇਚ ਗਿਆ।
ਠੀਕ ਆ।
ਤੇ ਤੜਕੇ ਵੀ ਤਿੰਨ ਸੂਈਆਂ ਸੀ ਵੈੜਾਂ, ਇਹ ਇਕੱਲੀ ਰਹਿ ਗਈ।
ਠੀਕ ਆ।
ਦੋ ਵੀ ਵੇਚ ਗਿਆ ਡਾਕਟਰ।
ਓਕੇ ਬਾਈ।
ਹਾਂ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੂੰ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9501433579 ਬਈ। ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ। ਆਪਣੀਆਂ ਸਾਰੀਆਂ ਵੈੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਵੀਰੇ।
ਹਾਂ ਬਈ।
ਬਾਈ ਕਿਹੜਾ ਸੂਆ ਸੂਈ ਹੈ ਵੈੜ?
ਇਹ ਬਈ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਮੰਨ ਕੇ ਚੱਲ ਡਾਕਟਰ 20 ਕੁ ਮਿੰਟ ਹੋਇਆ ਸੂਈ ਨੂੰ ਹਜੇ।
ਬੱਚਾ ਕੀ ਦੇਤਾ?
ਬੱਚਾ ਦਿੱਤਾ ਡਾਕਟਰ ਨੇ।
ਬੱਚਾ ਦੇਤਾ। ਜੇਰ ਪੈਣੀ ਆ ਹਜੇ, ਹਨਾ?
ਜੇਰ ਪੈਣੀ ਵਾਕਈ ਡਾਕਟਰ, ਬਾਕੀ ਅਡਰ ਦੀ ਫਿਟਿੰਗ ਵੱਛੀ ਤੇ ਇੰਨੀ ਕੁ ਤਕੜੀ ਲੱਗੀ ਹੈਗੀ।
ਠੀਕ ਆ।
ਕਿੰਨੀ ਕਹਦੇ ਉਨੀ।
ਕਿਆ ਬਾਤ ਹੈ, ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਬਾਕੀ ਡਾਕਟਰ ਅਡਰ ਸੀਲ ਠੰਡੀ ਬਹੁਤ।
ਬੜਾ ਫਿੱਟ ਫਿੱਟ ਲੇਵਾ ਪਿਆ ਕਰਮ ਵਾਲੀ ਦਾ ਹਨਾ।
ਬਾਕੀ ਡਾਕਟਰ ਫਿੱਟ ਫਿੱਟ ਤੇ ਅਡਰ ਦੀ ਫਿਟਿੰਗ ਤੇ ਸੀਲ ਠੰਡੀ ਦੇਖੀ। ਲੈ।
ਜਿਵੇਂ ਮਰਜ਼ੀ ਬੈਠਾ।
ਕਿਵੇਂ ਮਰਜ਼ੀ ਬੈਠ ਰਹੇ। ਬਾਕੀ ਉਹ ਥਣ ਦੇਖੀ, ਬਾਹਲਾ ਨਜਾਇਜ਼ ਚੰਗਾ ਲੱਗਿਆ ਗੱਲ।
ਸਹੀ ਗੱਲ ਆ ਬਾਈ।
ਭਾਵੇਂ ਦੇਖ ਲੈ ਇੰਨੀ ਚੰਗੀ ਚਵਾਈ, ਭਾਵੇਂ ਆਈਂ ਮਾਰੀ ਚੱਲ ਧਾਰਾਂ ਦਾ।
ਸਹੀ ਗੱਲ ਆ। ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲਾ ਟੌਪ ਦਾ ਲੇਵਾ ਹਨਾ।
ਟੌਪ ਦਾ ਡਾਕਟਰ, ਥਣ ਦੇਖੀ ਕਿੰਨਾ ਚੰਗਾ ਲੱਗਿਆਗਾ। ਲੇਵਾ ਵੱਛੀ ਨੂੰ ਬਹੁਤ ਨਜਾਇਜ਼ ਚੰਗਾ ਹੈਗਾ।
ਸਹੀ ਹੈ।
ਦੋ ਡਾਕਟਰ ਕਿੱਥੋਂ ਲਈ ਉਹਨਾਂ 18-19 ਕਿਲੋ ਪਹਿਲੇ ਸੂਏ ਚ ਹੋਇਆ ਦੱਸਿਆਗਾ।
ਠੀਕ ਆ ਬਾਈ।
ਆਪਾਂ ਨਹੀਂ ਕਹਿਣਾ ਡਾਕਟਰ ਕਿੰਨਾ ਦੇ ਦੂਗੀ।
ਓਕੇ।
ਬਾਕੀ ਸੇਵਾ ਗਈ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਮੰਨ ਕੇ ਐਵੇਂ ਗੱਪ ਮਾਰੀ ਜਾਈਏ, ਕੱਲਾ 2 ਕਿਲੋ ਕੱਢ ਕੇ ਡਾਕਟਰ ਵੱਛੇ ਨੂੰ ਪਿਆ ਹੈਗਾ।
ਠੀਕ ਆ ਬਾਈ।
ਜਿਹੜੀਆਂ ਡਾਕਟਰ ਢਿੱਲਾਂ ਢੁੱਲਾਂ ਆਈਆਂ, ਤੂੰ ਕਦੋਂ ਜੇਰ ਜੂਰ ਸਿੱਟਤੀ, ਤਿਆਰੀ ਇਹਨੇ ਹੋਰ ਵੀ ਤਗੜੀ ਕਰ ਦੇਣੀ ਆ।
ਸਹੀ ਗੱਲ ਆ ਬਾਈ।
ਹਾਂ।
ਫੁੱਟਬਾਲ ਵਾਂਗੂ ਐ ਫਿੱਟ ਫਿੱਟ ਪਿਆ ਹਨਾ।
ਬਾਕੀ ਡਾਕਟਰ ਨਾ ਤਾਂ ਮਟੈਟਸ ਆਵੇ, ਨਾ ਅਡਰ ਤੋੜੇ ਇਹ, ਤੇ ਬਹੁਤ ਨਜਾਇਜ਼ ਚੰਗਾ ਅਡਰ ਆ ਬਾਕੀ ਡਾਕਟਰ।
ਮੂਹਰੋਂ ਲੇਵਾ ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਤੇ ਮੂਹਰੋਂ ਦੇਖ ਡਾਕਟਰ ਲੇਵਾ। ਦੇ ਡਾਕਟਰ ਥਣ ਥੁਣ ਨੇੜ ਤੋਂ ਦਿਖਾ ਦੇ ਲੈ।
ਲੈ।
ਬਾਕੀ ਜੋਸ਼ ਦੇ ਡਾਕਟਰ ਲੇਵੇ ਚ ਵੱਛੀ ਦੇ।
ਸਹੀ ਗੱਲ ਆ ਬਾਈ।
ਦੇ ਡਾਕਟਰ ਥਣ ਥੁਣ ਕਿੰਨਾ ਚੰਗਾ। ਬਾਕੀ ਡਾਕਟਰ ਕੱਦ ਵਿੱਡ ਵੱਛੀ ਦਾ ਚੈੱਕ ਕਰਾ ਦੇ ਕਿੰਨਾ ਗਾ।
ਲੈ ਬਾਈ।
ਲੈ।
ਕੱਦ ਦਾ ਅੰਦਾਜ਼ਾ ਲਾ ਲਿਓ, ਕੱਦ ਫੁੱਲ, ਪ੍ਰਿੰਟ ਫੁੱਲ, ਕਿਆ ਬਾਤ ਆ।
ਦੇ ਡਾਕਟਰ ਕੱਦ ਵਿੱਡ ਵੱਛੀ ਦਾ। ਬਹੁਤ ਨਜਾਇਜ਼ ਚੰਗਾ ਅਡਰ ਹੈਗਾ। ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ, ਇੰਨੀ ਗੱਲ ਹੈ।
ਸਹੀ ਗੱਲ ਆ।
ਕਿਵੇਂ ਮਰਜ਼ੀ ਬੈਠਾ ਰਹੇ, ਕਹਿਣਾ ਕਰਨਾ ਜਮੀ ਨਹੀਂ ਕੁਛ।
ਲੇਵਾ ਲੂਵਾ ਤਾਂ ਕਮਾਲ ਹੀ ਆ।
ਲੇਵੇ ਵਾਲਾ ਡਾਕਟਰ ਕੋਈ ਲੇਖਾ ਹੀ ਨਹੀਂ ਹੋਣਾ।
ਲੇਖਾ ਹੀ ਨਹੀਂ ਕੋਈ।
ਦੇ ਫਿਟਨੈਸ ਅਡਰ ਹੈਗਾ, ਨਾ ਮਟੈਟਸ ਆਵੇ। ਬਾਕੀ ਡਾਕਟਰ ਨਵਾਂ ਹਾਣ ਵੱਛੀ ਹੈਗੀ।
ਖੋਲੀ ਵੀਰੇ।
ਦੇਖ ਲੈ ਗਾਲਾਂ ਕਰੀ ਜਾਂਦੀ ਆ, ਆਪਾਂ ਲੇਵੇ ਲੂਵੇ ਨੂੰ ਦੇਖ ਲੈ ਕਰੀ ਜਾਂਦੇ, ਕੋਈ ਚੱਕਰ ਹੀ ਨਹੀਂ ਹੈਗਾ।
ਸਹੀ ਗੱਲ ਆ।
ਸੂਈ ਸਵਾਈ ਬਾਈ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ, ਫੁੱਲ ਫੁੱਲ ਬਰੀਡ। ਬਾਕੀ ਤੋਰਾ ਚੈੱਕ ਕਰ ਲਓ।
ਬਾਕੀ ਡਾਕਟਰ ਤੋਰਾ ਚੈੱਕ ਕਰਾ ਦੀ ਨੇੜ ਤੋਂ। ਫਸ ਫਸ ਤੁਰਦੀ ਆ ਡਾਕਟਰ ਵੱਛੀ।
ਸਹੀ ਗੱਲ
ਤੇ ਡਾਕਟਰ ਤੂੰ ਹੱਥ ਨੂੰ ਤਿਆਰੀ ਦੇਖੀ ਕਿੱਥੇ ਹੋਣੀ ਆ ਵੈੜ ਦੀ।
ਸਹੀ ਗੱਲ ਆ। ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾਂ ਜਾਇਜ਼ ਹੋਊਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਜਾਇਜ਼ ਮੁੱਲ।
ਕਹਿਣਾ ਕਰਨਾ ਦੇ ਡਾਕਟਰ ਜਮੇ ਨਹੀਂ ਕੁਛ। ਬਾਕੀ ਫੇਸ, ਕੱਦ, ਲੰਬਾਈ, ਬਰੀਕੀਆਂ ਬਰੂਕੀਆਂ, ਚਮਕ ਚਮਕ ਦੇਖ ਕਿੰਨੀ ਆ ਵੱਛੀ
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਬਹੁਤ ਨਜਾਇਜ਼ ਚੰਗਾ ਅੱਡ ਤੇ ਡਾਕਟਰ ਫੇਸ ਬਿਊਟੀ ਲੱਗੀ ਆ ਵੈੜ ਨੂੰ, ਕਿੰਨੀ ਕਹਿ ਦਈਏ।
ਸਹੀ ਗੱਲ ਆ ਬਾਈ। ਬਾਕੀ ਤੋਰੇ ਦੀ ਵੀ ਐਨ ਓਕੇ ਆ, ਲੇਵਾ ਵੀ ਕਮਾਲ ਦਾ, ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ ਬਾਈ ਮਾਰ ਕੇ ਦਿਖਾ ਦੂਗਾ। ਵੱਡੀ ਗੱਲ ਮੁੱਲ ਦੀ ਹੁੰਦੀ ਆ, ਮੁੱਲ ਤਾਂ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ। ਮੁੱਲ ਬਾਈ ਫੋਨ ਤੇ ਤਾਂ ਕਰਦਾ ਵੀ ਕਈ ਵਾਰੀ ਵੇਚਣ ਵਾਲੇ ਭਰਾ ਲੈ ਜਾਂਦੇ।
ਡਾਕਟਰ ਜਾਇਜ਼ ਕਰਕੇ ਪਸ਼ੂ ਵਿਕੀ ਜਾਂਦੇ ਹੈਗੇ। ਤੇ ਡਾਕਟਰ ਬੰਨਣ ਦੀ ਲੋੜ ਨਹੀਂ ਵੈੜ ਨੂੰ, ਭਾਵੇਂ ਐ ਮੰਨ ਕੇ ਰੱਸਾ ਉੱਤੇ ਸਿੱਟ ਕੇ ਧਾਰਾਂ ਮਾਰ ਦੇ ਲੈ।
ਠੀਕ ਆ। ਠੀਕ ਆ ਬਾਈ।
ਕੁਛ ਨਹੀਂ ਕਹਿਣਾ ਕਰਨਾ ਲੈ।
ਜਿਵੇਂ ਮਰਜੀ ਬਹਿ ਜਾ ਲੈ, ਕੋਈ ਚੱਕਰ ਹੀ ਨਹੀਂ ਬਾਈ। ਬਾਹਲੀ ਠੰਡੀ ਆ ਹਨਾ। ਲੈ ਮੋਟਾ ਮੋਟਾ ਚੋਣਾ, ਜਿਵੇਂ ਮਰਜੀ ਕੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲੀ ਚੰਗੀ ਚਵਾਈ ਲੱਗੀ ਆ ਨਾ।
ਖੜਕਾ ਸੁਣ ਲਓ ਡਾਕਟਰ ਵੀਡੀਓ 'ਚ।
ਮੈਂ ਕਹਿੰਦਾ ਪੂਰਾ ਖੜਕਾ ਸੁਣਦਾ ਬਾਈ ਬਸ। ਲੈ ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣ ਲੱਗਿਆ, ਇੱਕ ਨੰਬਰ, ਜਿਵੇਂ ਮਰਜੀ ਚੋਈ ਜਾ। ਸੀਲ ਤਾਂ ਬਾਹਲੀ ਆ ਯਾਰ ਹਨਾ, ਜਿੱਥੇ ਮਰਜੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਾਹਲੀ ਨਜਾਇਜ਼ ਹੈ ਡਾਕਟਰ ਵੀ।
ਸੂਈ ਸਵਾਈ, ਠੰਡੀ ਸੀਲ ਤੇ ਲੇਵਾ ਕਮਾਲ ਦਾ।
ਤੇ ਡਾਕਟਰ ਬੰਨੀ ਵੀ ਨਹੀਂ ਆਪਾਂ, ਐਂ ਧਾਰਾਂ ਮਾਰਤੀਆਂ।
ਸਹੀ ਗੱਲ।
ਬਾਕੀ ਡਾਕਟਰ ਸੀਲ ਠੰਡਾ ਪਸ਼ੂ, ਦੁੱਧ ਤਾਂ ਕਿਲੋ ਖੰਡ ਘੱਟ ਦੇ ਦੇ।
ਸਹੀ ਗੱਲ ਆ ਬਾਈ, ਵੱਡੀ ਗੱਲ ਠੰਡੇ ਸੀਲ ਦੀ ਹੋਵੇ ਪਸ਼ੂ ਦੀ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।